ਉਹ ਪਿੱਛੇ
ਉਹਦੇ ਬਾਰੇ ਕਿਸੇ ਨੇ ਐਪਲੀਕੇਸ਼ਨ ਦਿੱਤੀ। ਇਸ ਤਰ੍ਹਾਂ ਕਈ ਐਸੇ ਹੋਰ ਵੀ ਜੋ ਬੰਦੇ ਨੇ ਇਸ ਕਰਦੇ ਰਹੇ ਨੇ।
ਕਿਸ਼ਤੀਆਂ ਵਾਲੇ ਨੇ ਵੀ ਦਿੱਤੀ ਤਾਂ ਨਹੀਂ ਹੋਈ ਜੀ?
ਨਾ, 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 ਨਾ। ਇਹ
ਸਭ ਤੋਂ ਪਹਿਲਾਂ ਤਾਂ ਮੈਂ ਇੱਥੇ ਸਭਾ ਦੇ ਦਫ਼ਤਰ 'ਚ ਬਾਬਾ ਫਰੀਦ ਪਬਲਿਕ ਸਕੂਲ ਰਜਿੰਦਰਾ ਨਗਰ ਵਿੱਚ ਆਪ ਜੀ ਨੂੰ ਜੀ ਆਇਆਂ ਕਹਿੰਦਾ। ਆਪ ਜੀ ਦੇ ਇੱਥੇ ਪਹੁੰਚਣ 'ਤੇ ਆਪ ਦਾ ਸਭ ਦਾ ਧੰਨਵਾਦ। ਸਭਾ ਵਾਸਤੇ ਇਹ ਬੜਾ ਚੁਣੌਤੀ ਭਰਿਆ ਸਮਾਂ ਹੁੰਦਾ ਹੈ, ਜਦੋਂ ਅਸੀਂ ਇਹ ਅਵਾਰਡ ਦੇਣੇ ਹੁੰਦੇ ਆ। ਕੋਸ਼ਿਸ਼ ਇਹ ਹੁੰਦੀ ਹੈ ਕਿ ਕਿਸੇ ਨਾਲ ਬੇਇਨਸਾਫੀ ਨਾ ਹੋ ਜਾਵੇ। ਸੋ ਸਭਾ ਨੇ ਯੂਨੈਨਿਮਸਲੀ ਫੈਸਲਾ ਜਿਹੜਾ ਕੀਤਾ, ਸਾਰਿਆਂ ਦੀ ਇਹ ਰਜ਼ਾਮੰਦੀ ਨਾਲ ਫੈਸਲਾ ਹੋਇਆ ਹੈ। ਤੁਸੀਂ ਸਾਰਿਆਂ ਦੇ ਵਾਕਫ ਹੀ ਹੋਵੋਗੇ, ਇੱਕ ਤਾਂ ਕਪੂਰਥਲੇ ਤੋਂ ਹੋਣਗੇ ਪ੍ਰਿਤਪਾਲ ਸਿੰਘ ਹੰਸਪਾਲ, ਉਹਨਾਂ ਨੇ 100 ਦੇ ਕਰੀਬ ਕਿਸ਼ਤੀਆਂ ਸੇਵਾ ਲਈ ਦਿੱਤੀਆਂ ਸੰਗਤ ਦੀਆਂ ਜਾਨਾਂ ਬਚਾਉਣ ਵਾਸਤੇ। ਸੋ ਜਿਹੜਾ ਪਹਿਲਾ ਅਵਾਰਡ ਹੈ ਸਾਡਾ ਸੇਵਾ ਦਾ ਬਾਬਾ ਫਰੀਦ ਦਾ, ਉਹ ਤਾਂ ਉਹਨਾਂ ਦੇ ਉੱਤੇ ਸਹਿਮਤੀ ਹੋਈ ਹੈ। ਜਿਹੜਾ ਖਾਲਸਾ ਜੀ ਦਾ, ਸਾਡੇ ਇੰਦਰਜੀਤ ਸਿੰਘ ਹੋਰਾਂ ਦਾ ਯਾਦਗਾਰੀ ਹੈ, ਉਹ ਆਪਣੇ ਫਰੀਦਕੋਟ ਦੇ ਬੀਬਾ ਨੇ ਸਿਫਤ ਕੌਰ, ਉਹ ਏਸ਼ੀਆ ਚੈਂਪੀਅਨ ਵੀ ਨੇ। ਪਿਛਲੀ ਦਫਾ ਵੀ ਸੀ ਓਲੰਪਿਕ ਵੀ ਉਹਨਾਂ ਨੇ ਰਿਪਰੈਜ਼ੈਂਟ ਕੀਤੀ ਹੈ। ਉਹ ਥਰੀ ਪ੍ਰੋਨ ਇੱਕ ਮੁਕਾਬਲਾ ਹੁੰਦਾ ਜਿਹਦੇ 'ਚ .22 ਰਾਈਫਲ ਚੱਲਦੀ ਹੈ, ਲੰਮਿਆਂ ਪੈ ਕੇ ਵੀ, ਬੈਠ ਕੇ ਵੀ ਔਰ ਖੜ੍ਹੇ ਹੋ ਕੇ ਵੀ। ਉਹ ਬੜਾ ਟਫ ਮੁਕਾਬਲਾ ਹੁੰਦਾ। ਉਹ ਉਹਨਾਂ ਨੇ ਏਸ਼ੀਅਨ ਚੈਂਪੀਅਨ ਨੇ ਅਤੇ ਉਹਨਾਂ ਦੀ ਜਿਹੜੀ ਰੈਂਕਿੰਗ ਹੈ, ਇਹ ਰੈਂਕਿੰਗ ਹੁੰਦੀ ਰਹਿੰਦੀ ਹੈ ਮੈਚਾਂ 'ਚ। ਕਈ ਦਫਾ ਮੈਚ ਅੱਛੇ ਨੰਬਰ ਆ ਜਾਂਦੇ ਆ, ਕਈ ਦਫਾ ਘੱਟ ਆ ਜਾਂਦੇ। ਫਿਰ ਚਾਰ ਚਾਰ ਮੈਚਾਂ ਦੇ ਨੰਬਰ ਐਡ ਕਰਕੇ ਸਾਰੀ ਦੁਨੀਆ ਦੇ ਵਿੱਚ ਉਹ ਰੈਂਕਿੰਗ ਕੱਢਦੇ ਆ। ਉਹਨਾਂ ਦੀ ਇਸ ਵੇਲੇ ਜੋ ਰੈਂਕਿੰਗ ਚੱਲ ਰਹੀ ਹੈ, ਉਹ 2 ਨੰਬਰ 'ਤੇ ਰੈਂਕਿੰਗ ਹੈ ਦੁਨੀਆ 'ਚ। ਸਾਰੀ ਦੁਨੀਆ 'ਚ ਉਹ 2 ਨੰਬਰ ਦੀ ਰੈਂਕਿੰਗ ਹੈ। ਏਸ਼ੀਆ ਕੱਪ ਜਿੱਤਣਾ ਉਨੀ ਵੱਡੀ ਗੱਲ ਨਹੀਂ, ਜਿੰਨੀ ਵੱਡੀ ਗੱਲ ਦੁਨੀਆ ਦੇ ਵਿੱਚ ਸੈਕਿੰਡ ਰੈਂਕ ਲੈਣਾ ਹੈ, ਕਿ ਸੈਕਿੰਡ ਰੈਂਕ ਦੇ ਉੱਤੇ ਉਹ ਚੱਲ ਰਹੇ ਹੈ, ਤਾਂ ਉਹਨਾਂ ਨੂੰ ਸਰਟਨਲੀ ਪੱਕੇ ਤੌਰ ਦੇ ਉੱਤੇ ਓਲੰਪਿਕ ਦਾ ਕੋਟਾ ਮਿਲ ਜਾਣਾ ਅਤੇ ਓਲੰਪਿਕ ਦਾ ਕੋਟਾ ਮਿਲ ਜਾਣਾ। ਹੁਣ ਉਹਨਾਂ ਨੂੰ ਐਕਸਪੀਰੀਅੰਸ ਵੀ ਹੋ ਗਿਆ, ਉਹਨਾਂ ਦੀ ਬੜੀ ਲੰਮੀ ਉਮਰ ਪਈ ਹੈ। ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਬੀਬਾ, ਨਿਰਾਸ਼ ਹੋਣ ਵਾਲੀ ਗੱਲ ਕੋਈ ਨਹੀਂ, ਜੇ ਹਾਲੇ ਤਾਈਂ ਮੇਰੇ ਵਰਗਾ 75 ਸਾਲ ਦਾ ਬੰਦੂਕ ਚਲਾ ਸਕਦਾ ਤਾਂ ਤੁਹਾਨੂੰ ਕੀ ਹੋਇਆ। ਸੋ ਲਿਹਾਜ਼ਾ ਇਹ ਤੁਹਾਡੇ ਸਭ ਵਾਸਤੇ, ਸਾਡੇ ਵਾਸਤੇ, ਆਪਣੇ ਸਾਰੇ ਮੁਲਕ ਵਾਸਤੇ, ਪੰਜਾਬ ਵਾਸਤੇ, ਪੰਜਾਬ ਮੁਲਕ ਵਾਸਤੇ ਬਹੁਤ ਵੱਡਾ ਇਹ ਅਚੀਵਮੈਂਟ ਹੈ। ਅਤੇ ਆਪਾਂ ਫਰੀਦਕੋਟ ਜਿਹੜੀ ਹੈਗੀ ਹੈ, 6 ਲੱਖ ਦੀ ਆਬਾਦੀ ਵਾਲਾ ਇੱਕ ਜ਼ਿਲ੍ਹਾ ਹੈ, ਸੋ ਇਹ ਪਹਿਲਾ ਜਿਹੜਾ ਅਵਾਰਡ ਹੈ। ਦੂਸਰਾ ਮੈਂ ਨਾਲ ਬੇਨਤੀ ਇਹ ਕਰਨੀ ਚਾਹੁੰਦਾ ਕਿ ਸਭਾ ਨੇ ਇਹ ਮਹਿਸੂਸ ਕਰਦਿਆਂ ਹੋਇਆਂ ਕਿ ਫੰਡਸ ਪਏ ਹੈ, ਵੱਧ ਰਹੇ ਹੈ, ਅਸੀਂ ਜ਼ੋਰ ਲਾ ਕੇ ਕੋਸ਼ਿਸ਼ ਕਰਕੇ ਖਰਚਾ ਵੀ ਕਰ ਰਹੇ ਹਾਂ, ਲੇਕਿਨ ਫਿਰ ਵੀ ਫੰਡ ਵੱਧ ਰਹੇ ਹੈ। ਸਰਦਾਰ ਹੋਰਾਂ ਦੇ ਜਾਣ ਤੋਂ ਬਾਅਦ ਤਕਰੀਬਨ 15 ਕਰੋੜ ਦੇ ਕਰੀਬ ਹੋਰ ਨਾਲ ਐਡ ਹੋ ਗਿਆ ਸਾਰੇ ਖਰਚ ਕਰਨ ਦੇ ਬਾਵਜੂਦ। ਉਹਦੇ 'ਚ ਇਹਨਾਂ ਨੇ ਫੈਸਲਾ ਕੀਤਾ ਕਿ ਹੁਣ ਬਹੁਤ ਦੇਰ ਤੋਂ ਇਹੀ 1 ਲੱਖ ਦਾ ਚੱਲ ਰਿਹਾ ਹੈਗਾ ਅਵਾਰਡ, ਆਪਾਂ ਇਹਨਾਂ ਨੂੰ ਵਧਾਈਏ। ਸੋ ਇਹ ਫੈਸਲਾ ਹੋਇਆ ਕਿ 1 ਲੱਖ ਤੋਂ ਇੱਕ ਤਾਂ ਰਕਮ ਹੈ ਜਿਹੜੀ ਹੈ ਦੁੱਗਣੀ ਕੀਤੀ ਗਈ ਹੈ 2 ਲੱਖ ਦੀ। ਜਿਹੜੇ ਐਡੇ ਵੱਡੇ ਲੋਕ ਹੈ, ਹੰਸਪਾਲ ਹੋਰੀਂ, ਇਹ ਸਰਦਾਰ ਪ੍ਰਿਤਪਾਲ ਸਿੰਘ ਹੋਰੀਂ, ਉਹਨਾਂ ਵਾਸਤੇ ਪੈਸਾ ਕੋਈ ਮਾਇਨੇ ਨਹੀਂ ਰੱਖਦਾ, ਨਾ ਬੀਬਾ ਸਿਫਤ ਵਾਸਤੇ। ਇਹਨੇ ਮੇਰਾ ਅੰਦਾਜ਼ਾ ਹੈ ਕਮ ਸੇ ਕਮ ਇਹਨਾਂ ਦੇ ਪਰਿਵਾਰ ਦਾ 10 ਕਰੋੜ ਰੁਪਈਆ ਇਸ ਅਚੀਵਮੈਂਟ 'ਤੇ ਇੱਥੇ ਪਹੁੰਚਣ 'ਤੇ ਲੱਗ ਗਿਆ ਹੋਣਾ। ਸੋ ਲਿਹਾਜ਼ਾ ਇਹਨਾਂ ਵਾਸਤੇ ਇਮਟੀਰੀਅਲ ਹੈ ਪੈਸਾ, ਪਰ ਇੱਕ ਉਹਨਾਂ ਦਾ ਸਤਿਕਾਰ ਅਤੇ ਉਹਨਾਂ ਦਾ ਜਿਹੜਾ ਮਾਣ ਹੈ, ਉਹਦੇ ਨਾਲ ਸਭਾ ਦੇ ਵਿੱਚ, ਸੁਸਾਇਟੀ ਦੇ ਵਿੱਚ, ਸਾਰੇ ਆਪਣੇ ਮੁਲਕ ਦੇ ਵਿੱਚ ਇੱਕ ਕਿਸਮ ਦਾ ਇਸ਼ਾਰਾ ਆ ਜਾਂਦਾ ਹੈ, ਇੱਕ ਕਿਸਮ ਦਾ ਇਹ ਚੇਤਨਤਾ ਆ ਜਾਂਦੀ ਹੈ ਕਿ ਯਾਰ ਕੋਈ ਨਾ ਕੋਈ ਭਲਿਆਂ ਲੋਕਾਂ ਦਾ, ਚੰਗਿਆਂ ਲੋਕਾਂ ਦਾ ਮਾਣ ਕਰਨ ਵਾਲਾ, ਸਤਿਕਾਰ ਕਰਨ ਵਾਲਾ ਹੈ। ਇਹ ਬਸ ਇੰਨਾ ਕੁ ਹੀ ਹੈ ਅਸੀਂ ਕਰ ਸਕਦੇ। ਅਤੇ ਉਹ ਲਿਹਾਜ਼ਾ ਇਹ ਹੈ, ਜੇ ਤੁਸੀਂ ਕੁਛ ਕਹਿਣਾ ਚਾਹੁੰਦੇ ਹੋ ਤਾਂ ਤੁਸੀਂ ਐਡਰੈਸ ਕਰ ਲਓ।
ਪ੍ਰਧਾਨ ਸਾਹਿਬ ਨੇ ਦੱਸਿਆ ਕਿ ਜਿਹੜਾ ਬਾਬਾ ਫਰੀਦ ਸਮਾਜ ਸੇਵੀ ਅਵਾਰਡ ਆ, ਉਹਦੀ ਪਿਛਲੇ 10-15 ਸਾਲਾਂ ਤੋਂ 1 ਲੱਖ ਅਮਾਊਂਟ ਅਸੀਂ ਦਿੰਦੇ ਸੀ ਨਗਦ ਉਹਦੇ 'ਚ। ਐਤਕੀ ਉਹ ਪਹਿਲੀ ਵਾਰੀ ਸਾਰੀ ਕਮੇਟੀ ਨੇ ਸਰਬਸੰਮਤੀ ਨਾਲ ਕੀਤਾ ਫੈਸਲਾ ਕਿ ਉਹ 2 ਲੱਖ। ਅਤੇ ਜਿਹੜਾ ਦੂਜਾ ਅਵਾਰਡ ਆ, ਜਿਹੜਾ ਬੀਬੀ ਸਿਫਤ ਨੂੰ ਦੇਣਾ, ਉਹ ਪਿਛਲੀ ਵਾਰੀ ਸ਼ੁਰੂ ਕੀਤਾ ਸੀਗਾ ਸਰਦਾਰ ਇੰਦਰਜੀਤ ਸਿੰਘ ਜੀ ਖਾਲਸਾ ਯਾਦਗਾਰੀ ਅਵਾਰਡ, ਉਹਦੀ ਰਕਮ 50,000 ਸੀ, ਉਹਦੀ ਰਕਮ 1 ਲੱਖ ਰੁਪਈਆ ਕੀਤੀ ਗਈ ਹੈ। ਅਤੇ ਬਹੁਤ ਅਰਜ਼ੀਆਂ ਸਾਡੇ ਕੋਲੇ ਇਹਨਾਂ ਦੋਨਾਂ ਅਵਾਰਡਾਂ ਵਾਸਤੇ ਆਈਆਂ ਸੀ। ਅਸੀਂ ਬਹੁਤ ਹੀ ਬਰੀਕੀ ਨਾਲ, ਸੇਖੋਂ ਸਾਹਿਬ ਇਹੋ ਜਿਹੇ ਪੂਰਨੇ ਪਾ ਗਏ ਆ ਕਿ ਉਹਨਾਂ ਨੇ ਵੀ ਕਦੇ ਪ੍ਰੈਸ਼ਰ ਨਹੀਂ ਮੰਨਿਆ ਸੀ ਇਹ ਅਵਾਰਡ ਦੇਣ ਲੱਗਿਆਂ, ਅਤੇ ਨਾ ਹੀ ਉਹਨਾਂ ਨੇ ਕਦੇ ਟੀਚਰ ਰੱਖਣ ਲੱਗਿਆਂ ਕਿਸੇ ਦੀ ਸਿਫਾਰਸ਼ ਮੰਨੀ ਸੀ। ਹੋਰ ਕਿਸੇ ਦੀ ਕੋਈ ਲੋੜਵੰਦ ਦੀ ਮਦਦ ਕਰਨੀ ਸੀ ਤਾਂ ਉੱਥੇ ਗੁਰਦੁਆਰਾ ਸਾਹਿਬ 'ਚ ਨੌਕਰੀ ਦੇ ਦਿੰਦੇ ਸੀ, ਪਰ ਇੱਥੇ ਮੈਰਿਟ 'ਤੇ ਹੀ ਟੀਚਰ ਰੱਖਦੇ ਸੀ ਅਤੇ ਮੈਰਿਟ 'ਤੇ ਹੀ ਹਮੇਸ਼ਾ ਉਹਨਾਂ ਨੇ ਕਿਸੇ ਦੇ ਦਬਾਅ ਥੱਲੇ ਨਹੀਂ ਆਏ, ਇਹ ਦੋਵੇਂ ਅਨਾਊਂਸ ਕਰਦੇ ਹੁੰਦੇ ਸੀ। ਉਵੇਂ ਅਸੀਂ ਗੁਰੂ ਮਹਾਰਾਜ ਦੀ ਕਿਰਪਾ, ਬਾਬਾ ਫਰੀਦ ਜੀ ਦੀ, ਅਸੀਂ ਬਹੁਤ ਬਰੀਕੀ ਨਾਲ ਛਾਣਬੀਣ ਕਰਕੇ ਇਹ ਦੋਵੇਂ ਫੈਸਲੇ ਕੀਤੇ ਆ।
ਜਿਹੜਾ ਕਿ ਜੇ ਸਾਡਾ ਸਮਾਗਮ, ਸਾਲਾਨਾ ਸਮਾਗਮ ਜਿਹੜਾ ਬਾਗ ਗੋਦੜੀ ਸਾਹਿਬ, ਗੁਰਦੁਆਰਾ ਗੋਦੜੀ ਸਾਹਿਬ ਵਿਖੇ ਦਿੱਤਾ ਜਾਏਗਾ। ਅਤੇ ਇਸੇ ਤਰ੍ਹਾਂ ਹੀ 19 ਤਰੀਕ ਤੋਂ ਸਵੇਰੇ 7:30 ਵਜੇ ਇਹ ਜਿਹੜਾ ਹੈਗਾ ਸਮਾਗਮ ਸ਼ੁਰੂ ਹੋਏਗਾ, ਜਿਸ ਸੁਖਮਨੀ ਸਾਹਿਬ, ਸ਼੍ਰੀ ਸੁਖਮਨੀ ਸਾਹਿਬ ਪਾਠ ਅਤੇ ਬਾਬਾ ਫਰੀਦ ਸਾਹਿਬ ਜੀ ਦੇ ਸ਼ਲੋਕਾਂ ਤੋਂ ਬਾਅਦ ਇਹ ਉਪਰੰਤ ਇਹ ਸਾਡੇ ਸਤਿਕਾਰਯੋਗ ਡੀਸੀ ਸਾਹਿਬ ਇੱਥੇ ਅਨਾਉਂਸ ਕਰਨਗੇ ਇਹ ਸਮਾਗਮ ਦੀ। ਅਤੇ ਉਸ ਤੋਂ ਉਪਰੰਤ ਸ਼ਾਮ ਨੂੰ ਧਾਰਮਿਕ ਦੀਵਾਨ ਸਜਣਗੇ ਗੁਰਦੁਆਰਾ ਟਿੱਲਾ ਸਾਹਿਬ ਵਿਖੇ।
ਕਥਾਵਾਚਕ ਅਤੇ ਕੀਰਤਨ ਦਰਬਾਰ ਹੋਏਗਾ। ਇਸ ਤੋਂ ਬਾਅਦ 20 ਤਰੀਕ ਨੂੰ ਵੀ ਇਸੇ ਤਰ੍ਹਾਂ ਹੀ ਟਿੱਲਾ ਬਾਬਾ ਫਰੀਦ ਵਿਖੇ ਕਥਾ ਤੇ ਕੀਰਤਨ ਹੋਏਗਾ। 21 ਤਰੀਕ ਨੂੰ ਸਵੇਰੇ 8 ਵਜੇ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਕੀਤੇ ਜਾਣਗੇ ਤੇ 21 ਰਾਤ ਨੂੰ ਗੁਰਦੁਆਰਾ ਗੋਦੜੀ ਸਾਹਿਬ ਵਿਖੇ ਕਥਾ ਤੇ ਕੀਰਤਨ ਇੱਥੇ ਗੁਰਦੁਆਰਾ ਗੋਦੜੀ ਸਾਹਿਬ ਵਿਖੇ ਹੋਏਗਾ। 22 ਤਰੀਕ ਨੂੰ ਵੀ ਮਹਾਨ ਕੀਰਤਨ ਦਰਬਾਰ ਜਿਹੜਾ ਹੋਏਗਾ, ਉਹ 22 ਤਰੀਕ ਨੂੰ ਹੋਏਗਾ। 23 ਤਰੀਕ ਨੂੰ ਸਵੇਰੇ 8:30 ਵਜੇ ਸ਼੍ਰੀ ਅਖੰਡ ਪਾਠ ਸਾਹਿਬ ਦੀ ਸਮਾਪਤੀ ਤੋਂ ਉਪਰੰਤ ਇੱਕ ਮਹਾਨ ਨਗਰ ਕੀਰਤਨ ਪੰਜ ਪਿਆਰਿਆਂ ਦੀ ਰਹਿਨੁਮਾਈ ਹੇਠ ਗੁਰਦੁਆਰਾ ਟਿੱਲਾ ਸਾਹਿਬ ਤੋਂ ਆਰੰਭ ਹੋਏਗਾ, ਜਿਹੜਾ ਕਿ ਸ਼ਹਿਰ ਦੇ ਵਿੱਚ ਹੁੰਦਾ ਹੋਇਆ 1 ਵਜੇ ਦੇ ਕਰੀਬ ਗੁਰਦੁਆਰਾ ਗੋਦੜੀ ਸਾਹਿਬ ਵਿਖੇ ਪਹੁੰਚੇਗਾ। ਉੱਥੇ ਉਸ ਦੇ ਉੱਤੇ ਸਾਡੇ ਸਤਿਕਾਰ ਜਿਹੜਾ ਚੀਫ ਗੈਸਟ ਹੋਏਗਾ, ਉਹ ਉਹਨਾਂ ਤੋਂ ਇਹ ਜਿਹੜੇ ਅਵਾਰਡ ਦਿੱਤੇ ਜਾਣਗੇ। ਇਹ ਅਵਾਰਡ ਇੱਕ Baba Farid Award for Humanity for Service ਅਤੇ ਦੂਜਾ ਸਰਦਾਰ ਇੰਦਰਜੀਤ ਸਿੰਘ ਖਾਲਸਾ ਅਵਾਰਡ ਅਤੇ ਬੱਚਿਆਂ ਨੂੰ ਜਿਹੜੇ ਕੰਪੀਟੀਸ਼ਨ ਅਵਾਰਡ ਇਹ ਦਿੱਤੇ ਜਾਣਗੇ।
ਮੈਂ ਤੁਹਾਨੂੰ ਇੱਕ ਹੋਰ ਗੱਲ ਕਲੀਅਰ ਕਰ ਦੇਣਾ ਚਾਹੁੰਦਾ ਵਾਂ। ਇਹ ਜ਼ਰੂਰੀ ਨਹੀਂ ਕਿ ਜਿਹੜੀਆਂ ਐਪਲੀਕੇਸ਼ਨਾਂ ਆਈਆਂ, ਅਸੀਂ ਉਹਨਾਂ ਤੋਂ ਸਿਲੈਕਸ਼ਨ ਕਰਨੀ ਹੈ। ਅਸੀਂ ਉਸ ਤੋਂ ਇਲਾਵਾ ਵੀ ਅਸੀਂ ਜਦੋਂ ਦਾ ਇਸ ਸਾਲ ਜਿਹੜਾ ਹੁਣ ਇਹ ਬਾਬਾ ਫਰੀਦ ਆਗਮਨ ਪੁਰਬ ਤੋਂ ਜਿਹੜਾ ਨੈਕਸਟ ਆ ਬਾਬਾ ਫਰੀਦ ਆਗਮਨ ਪੁਰਬ ਤੱਕ ਅਸੀਂ ਪਲਾਨ ਕਰਦੇ ਰਹਿੰਦੇ ਹਾਂ। ਅਸੀਂ ਸੋਚਦੇ ਰਹਿੰਦੇ ਹਾਂ ਵੀ ਕਿੱਥੇ ਕਿੱਥੇ ਕੋਈ ਅਵਾਰਡ ਹੈ। ਕਈ ਐਸੇ ਬੰਦੇ ਵੀ ਹੈ ਜਿਹਨਾਂ ਦੀ ਕੋਈ ਐਪਲੀਕੇਸ਼ਨ ਨਹੀਂ, ਅਸੀਂ ਆਪ ਉਹਨਾਂ ਨੂੰ ਅਪਰੋਚ ਕਰਕੇ ਤੇ ਉਹਨਾਂ ਨੂੰ ਅਵਾਰਡ ਦਿੱਤੇ ਹੈ। ਜਿਵੇਂ ਕਿ ਸਾਡਾ ਅਵਾਰਡੀ ਹੈ ਕੰਵਰ ਵਿਜੇ ਪ੍ਰਤਾਪ ਸਿੰਘ, ਉਹਦੇ ਬਾਰੇ ਕਿਸੇ ਨੇ ਐਪਲੀਕੇਸ਼ਨ ਦਿੱਤੀ। ਇਸ ਤਰ੍ਹਾਂ ਕਈ ਐਸੇ ਹੋਰ ਵੀ ਜੋ ਬੰਦੇ ਨੇ। ਇਹ ਸਾਡਾ ਦਿਮਾਗ ਤੇ ਇੱਕੋ ਬੋਝ ਰਹਿੰਦਾ ਹੈ ਕਿ ਹੁਣ ਐਤਕੀ ਦੇਣ ਤੋਂ ਬਾਅਦ ਅਗਲੇ ਸਾਲ ਕਿਹਨੂੰ ਦੇਣਾ ਹੈ, ਅਸੀਂ ਪਲਾਨ ਕਰਦੇ ਰਹਿੰਦੇ ਹਾਂ।
ਕਿਸ਼ਤੀਆਂ ਵਾਲੇ ਨੇ ਵੀ ਦਿੱਤੀ।